ਤੁਹਾਨੂੰ ਇੱਕ ਟੋਨੀ ਚ ਸੈਨੀ ਚੋਰ ਕਹਿ ਕੇ ਉਹਨੂੰ ਗ੍ਰਿਫਤਾਰ ਕੀਤਾਗਾ ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਰਿਆ ਤੇ ਉਥੇ ਕੰਟਰੋਲ ਨਾ ਹੋਇਆ ਕੋਈ ਘਟਨਾ ਵਾਪਰ ਗਈ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਤੇ ਪ੍ਰਸ਼ਾਸਨ ਹੋਊਗਾ ਅਸਲ ਕਿੰਨਾ ਕੁ ਜਰੂਰ ਰਕਣਗੇ ਉਥੇ ਅਰਮੇ ਚਲੀ ਕਰਨਾ ਚੱਲੂਗਾ ਫਿਰ ਅਰਮੇ ਚ ਸਮੇਂ ਲਈ ਮਿਰਾ ਕਰਕੇ ਰਹਿ ਜਾਊਗਾ ਜਦੋਂ ਵੀ ਛੱਡਣਗੇ ਮੌਬੀ ਜਾਊਗੀ ਕਿਹਦੀ ਭਗਵਾਨ ਤੁਮਾਨ ਸਰਕਾਰ ਹੈ ਇਹ ਜ਼ੁਲਮ ਕਰਨ ਤੇ ਲੋਕਾਂ ਦੇ ਉੱਤਰੀ ਹੋਈ ਹੈ ਬਹੁਤ ਵਧੀਆ ਕੰਮ ਕਰਾਉਣਾ ਸਾਨੂੰ ਰੋਕ ਕੇ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ ਤੁਹਾਨੂੰ ਇੱਕ ਚੋਨੀ ਚੈਨੀ ਚੋਰ ਕਹਿ ਕੇ ਉਹਨੂੰ ਗ੍ਰਿਫਤਾਰ ਕੀਤਾਗਾ ਤੇ ਤੇ ਹੱਦਤ ਵੀ ਕੀਤਾ ਉਹਤੇ ਜੇ ਅਸੀਂ ਮਤਲਬ ਇੱਕ ਕੇਸ ਤੋਂ ਦੀ ਜਵਾਨਤ ਵੀ ਕਰਾ ਲਈ ਦੀ ਪਰਿਵਾਰ ਵਾਲਿਆਂ ਨੇ ਤਾਂ ਫੇਰ ਫੜ ਕੇ ਫੇਰ ਪਰਚਾ ਪਾਤਾ ਮਾੜੀ ਗੱਲ ਇਹ ਹੈ ਹਟਣਾ ਦਾ ਸਰਕਾਰ ਨੂੰ ਪਿੱਛੇ ਚਾਹੀਦਾ ਜਿਹਦੇ ਭਾਨੇ ਦੇ ਪਿੰਡ ਦੋਨੋਂ ਉਹਦੇ ਪਿੰਡ ਦੇ ਵਿੱਚ ਵੱਡਾ ਘੱਟ ਹੋਇਆਗਾ ਹੱਕ ਤਾਂ ਬਣਦਾ ਤੇ ਉਹਦੇ ਉਹਨੂੰ ਰਿਹਾ ਕਰਨਾ ਪਰ ਉਹਦੇ ਭਾਈ ਤੇ ਤੇ ਉਹ ਤੇ ਇੱਕ ਪਰਚਾ ਹੋਰ ਪਾਤਾ ਉਹਦੇ ਇਹ ਖਾਮੀ ਲੋਕਾਂ ਨੂੰ ਸਰਕਾਰ ਕਮਜ਼ੋਰ ਸਮਝਦੀ ਹੈ ਵੀ ਕੁਝ ਕਰ ਨਹੀਂ ਸਕਦੇ ਦੇਰ ਉਦੋਂ ਬਾਅਦ ਪ੍ਰਸ਼ਾਸਨ ਵੱਡੀ ਵੱਡੀ ਪੱਧਰ ਤੇ ਮੀਟਿੰਗਾਂ ਚੱਲੀਆਂ ਸਾਢੇ 4 ਘੰਟੇ ਮੀਟੇ ਚੱਲੀ ਇੱਕ ਦਿਨ ਉਦੋਂ ਪਹਿਲਾ ਮੀਟਿੰਗ ਚੱਲੀ ਅਸੀਂ ਬਾਰ-ਬਾਰੇ ਕਹਿ ਰਹੇ ਸੀ ਵੀ ਤੁਸੀਂ ਬਿਨਾਂ ਸ਼ਰਤ ਰਿਹਾ ਕਰ ਦਿਓ ਪ੍ਰਸ਼ਾਸਨ ਇਹ ਕਹਿ ਰਹੇ ਸੀ ਵੀ ਤੁਸੀਂ ਜਵਾਨਤ ਕਰਾ ਲਓ ਅਸੀਂ ਕਿਹਾ ਵੀ ਜੇ ਇੱਕ ਕੇਸ ਚ ਕਰਾ ਲਈ ਦੀ ਤੁਸੀਂ ਦੁਬਾਰੇ ਪਰਚਾ ਪਤਾ ਕਿਉਂ ਕਰਾਵਾਂਗੇ ਤੁਸੀਂ ਤਾਂ ਉਹਨਾਂ ਨੇ ਨਹੀਂ ਰਿਹਾ ਕਰਿਆ ਤਾਂ ਪਹਿਲਾਂ ਅਸੀਂ ਪ੍ਰੋਗਰਾਮ ਵੱਡੇ ਕੱਠ ਚ 5 ਤਰੀਕ ਦਾ ਰੱਖਿਆ ਸੀ ਫਿਰ ਸਾਨੂੰ ਲੱਗਿਆ ਵੀ ਜੇ ਪਰਚਾ ਹੋਰ ਪਤਾ ਸਾਨੂੰ ਅਮਰਜੈਂਸੀ ਮੀਟਿੰਗ ਭਾਨੇ ਦੇ ਪਿੰਡ ਸੱਦ ਕੇ ਅਸੀਂ ਮਤਲਬ 3 ਤਰੀਕ ਦਾ ਪ੍ਰੋਗਰਾਮ ਰੱਖਿਆ ਸੀਗਾ ਤਾਂ ਅੱਜ ਜਿਹੜੇ ਮੈਨੂੰ ਫੋਨ ਆਏ ਨੇ ਮੇਰੇ ਜ਼ਿਲ੍ਹਾ ਪ੍ਰਧਾਨਾਂ ਦੇ ਫੋਨ ਆਏ ਨੇ ਹਰ ਇੱਕ ਦੇ ਘਰੇ ਪੁਲਿਸ ਲਾਈ ਹੋਈ ਹੈ ਤੇ ਜੋ ਮੈਂ ਤੜਕੇ ਗੱਡੀ ਲੈ ਕੇ ਬਾਹਰ ਨਿਕਲਿਆ ਤਾਂ ਮੇਰੇ ਬਾਰਗੇ ਵੀ ਪੁਲਿਸ ਲਾਤੀ ਮੇਰੀ ਵੀ ਹੀ ਅਲਮੁਲਲਾ ਵੀ ਉਹਨੂੰ ਘੇਰਿਆ ਮੇਰੇ ਨੌਤੇ ਵੀ ਦਾ 9 ਵਜਦਾ ਮੈਂ ਕਹਿੰਦਾ ਸਰਕਾਰ ਦੀ ਵੱਡੀ ਗੱਲ ਦਾ ਜੇ ਨੌ ਜਵਾਨ ਜਾਣਗੇ ਵੱਡੀ ਪੱਧਰ ਤੇ ਕਿਉਂ ਲੋਕਾਂ 'ਚ ਰੋਸ ਹੈ ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਲਿਆ ਤੇ ਉੱਥੇ ਕੰਟਰੋਲ ਨਾ ਹੋਇਆ ਕੋਈ ਘਟਨਾ ਵਾਪਰ ਗਈ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਤੇ ਪ੍ਰਸ਼ਾਸਨ ਹੋਊਗਾ ਜੋ ਸੀ ਹਮੇਸ਼ਾ ਬਾਅਦ ਤੇ ਵੱਡੇ ਵੱਡੇ ਇਕੱਠਾਂ ਨੂੰ ਕੰਟਰੋਲ ਕਰ ਲੈਂਦੇ ਆ ਲੋਕਾਂ ਨੂੰ ਹੌਲਰ ਬਈ ਕੁਝ ਕਰਨ ਨਹੀਂ ਦਿੰਦੇ ਵੀ ਨਹੀਂ ਪੇ ਲੜਨਾ ਨਹੀਂ ਕਿਉਂ ਜੇ ਪੁਲਿਸ ਵੀ ਸਾਡੀ ਐ ਸਾਡੇ ਨੌਜਵਾਨ ਨੇ ਤੇ ਅਸੀਂ ਵੀ ਉਹਨਾਂ ਦੇ ਆ ਸਰਕਾਰ ਆ ਉਹਦੀਆਂ ਕੁਰਸੀਆਂ ਤੇ ਬੈਠੀ ਰਹਿੰਦੀਆਂ ਮੁੱਖ ਮੰਤਰੀ ਆ ਕੁਝ ਨਹੀਂ ਵਿਗੜਨਾ ਉਹਦੇ ਮੰਤਰੀਆਂ ਦਾ ਕੁਝ ਨਹੀਂ ਵਿਗੜਨਾ ਜੇ ਕੋਈ ਝੜਪ ਪੈਂਦੀ ਆ ਸਾਡੀ ਦੇ ਪੁਲਿਸ ਦੀ ਪਹੂਗੀ ਦੋਨਾਂ ਪਾਸੋਂ ਸਾਡੇ ਨੂੰ ਨੁਕਸਾਨ ਹੋਊਗਾ ਮੈਂ ਦੁਬਾਰਾ ਤੁਹਾਡੇ ਨਾਲ ਹੀ ਇਹ ਕਹਿਣਾ ਚਾਹੁੰਦਾ ਕਿੰਨਾ ਕੁ ਚਿਰ ਵੇਟਣਗੇ ਉਥੇ ਅਣਮਿਥੇ ਲਈ ਧਰਨਾ ਚੱਲੂਗਾ ਫਿਰ ਅਣਮਿਥੇ ਸਮੇਂ ਲਈ ਮੇਰਾ ਕਰਕੇ ਰਹਿ ਜਾਊਗਾ ਜਦੋਂ ਵੀ ਛੱਡਣੇ ਰਾਤ ਨੂੰ ਛੱਡਦਾਂ ਮੈਨੂੰ ਜਦੋਂ ਮੇਰਾ ਘਰ ਛੱਡਣਗੇ ਮੈਂ ਕਿਹਾ ਉੱਥੇ ਜਾਊਂਗਾ ਜਾਊਂਗਾ ਪਰ ਮੈਂ ਕਾਠੋਂ ਤੋਂ ਵੇਜੜ ਜੇ ਕਿਹਾ ਉਹਦੀ ਕੋਠੀ ਦੇ ਵਾਰਗੇ ਜਾ ਕੇ ਆਊਂਗਾ ਜਦੋਂ ਮੈਨੂੰ ਤੇ ਛੱਡਣਗੇ ਮੈਂ ਸਰਕਾਰ ਦੀ ਇਸ ਗੱਲ ਦੀ ਨਕੀਦੀ ਕਰਦਾ ਕਿਹੜੀ ਭਗਵਾਨਤਮਾਨ ਸਰਕਾਰ ਹੈ ਇਹ ਜ਼ੁਲਮ ਕਰਨ ਤੇ ਲੋਕਾਂ ਦੇ ਉੱਤਰੀ ਹੋਈ ਹੈ ਜਿਵੇਂ ਤੁਸੀਂ ਦੇਖਿਆ ਹੈਗਾ ਵੀ 28 ਜੁਲਾਈ ਨੂੰ ਪ੍ਰੋਗਰਾਮ ਦੀ ਸ਼ਾਂਤੀ ਪੁਰਬੂਗਾ ਉੱਥੇ ਲੱਖਾਂ ਚ ਇਕੱਠ ਹੋਇਆ ਕਿਸੇ ਨੇ ਕੋਈ ਸ਼ਰਾਰਤ ਨਹੀਂ ਕੀਤੀ ਸ਼ਾਂਤੀ ਪੁਰਬ ਕੋ ਮਯਾਰਾ ਸੀ ਫਿਰ ਕੱਲ ਅਸੀਂ ਸੂਰ ਸੀਗੇ ਸੂਰ ਵੀ ਮਾਨ ਸਾਹਿਬ ਨੂੰ ਸੌਅਗਸਟ ਕਰ ਲਿਆ ਤੇ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਤੇ ਉਹ ਪ੍ਰੋਗਰਾਮ ਅਸੀਂ ਹੋਣ ਨਹੀਂ ਦਿੱਤਾ ਇਹ ਧੱਕਾ ਕਰਦੇ ਆ ਭਗਵੰਤ ਮਾਨ ਜਿਹੜੇ ਮੁਲਾਜ਼ਮ ਨੇ ਇਹਦਾ ਡਿਊਟੀ ਤੇ ਵੱਧੇ ਐ ਮੈਂ ਅੱਜ ਨਾਲ ਨਹੀਂ ਕਰਿਆ ਹੋਇਆ ਬਾਈ ਮੈਂ ਨੂੰ ਤਰ੍ਹਾਂਦਨ ਹੋ ਗਏ ਜੇ ਜੇ ਤੂੰ ਵੀ ਪ੍ਰੋਗਰਾਮ ਸੋਚਦਾ ਨਾ ਜਾਬਾਨ ਨਹੀਂ ਐ ਜੇ ਮੈਂ ਜਾਣਾਂ ਹੁਣ ਇਹ ਵੀ ਆਪਦੇ ਬੰਦੇ ਨੇ ਇਹਨਾਂ ਨੂੰ ਵੀ ਹੁਕਮ ਆ ਉੱਪਰੋਂ ਨੰਗਣ ਜੇ ਮੈਂ ਨੰਗਣਾ ਹੁੰਦਾ ਨੰਗਣ ਦੀ ਕੋਸ਼ਿਸ਼ ਕਰਦਾ ਫਿਰ ਵੀ ਨੰਗਣ ਦੇਣਾ ਸੀ ਕੋਸ਼ਿਸ਼ ਕੀਤੀ ਬਹੁਤ ਹੌਂਸਦ ਲੋਨ ਟਾਈਲਿ ਜੈਂਸੀ ਮਗਰ ਆਪਾਉਣੀ ਪੁਲਿਸ ਮਗਰ ਹੁਣ ਭਾਈ ਇਹ ਆਹੀ ਕੰਮ ਕਰ ਮੈਂ ਇਹਨੇ ਠੀਕ ਹੈ ਬਹੁਤ ਵਧੀਆ ਕੰਮ ਕਰਾਉਣਾ ਸਾਨੂੰ ਰੋਕ ਕੇ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ ਇਹ ਮੇਰੇ ਭਰਾ ਨੇ ਇਹਨਾਂ ਨੂੰ ਅੱਜ ਉੱਪਰੋਂ ਹੁਕਮ ਆ ਗਿਆ ਮੈਨੂੰ ਰੋਕਣ ਦਾ ਅਸੀਂ ਇੰਨੇ ਬੰਦੇ ਰੋਕ ਲਏ ਨਸ਼ੇ ਵਾਲਿਆਂ ਨੂੰ ਇਹ ਵੀਰ ਕਾ ਤੋਂ ਨਹੀਂ ਰੋਕਦੇ ਨਸ਼ਾ ਵਿਕੀ ਜਾਂਦਾ ਅੱਜ ਮੈਂ ਹੁਣ ਲਿਆ ਕੇ ਦਿੰਦਾ ਨਸ਼ਾ ਇਹਨਾਂ ਨੂੰ ਇੱਕ ਫੜਨਗੇ ਨਸ਼ੇ ਵਾਲਿਆਂ ਨੂੰ ਚਲੋ ਮੈਂ ਇਹਨਾਂ ਨਾਲ ਹੀ ਜਾਂਦਾ ਨਸ਼ਾ ਦਵਾਉਣਾ ਹੈ ਜਵਾਰ ਤੋਂ ਦਵਾਉਣਾ ਇੱਥੋਂ ਦਵਾਉਣੇ ਲੱਭੀਓ ਬਾਦਨਾ 5 ਮਿੰਟਾਂ ਤੱਕ ਵੀ ਨਸ਼ਾ ਰੋਕ ਦੇਣਾ ਐ ਅਸੀਂ ਖੁਸ਼ ਐ ਅ ਫੇਰ ਸਰਕਾਰ ਇਹਨਾਂ ਨੂੰ ਨਸ਼ਾ ਰੋਕਣ ਨੂੰ ਹੁਕਮਗਾਤੋਂ ਨਹੀਂ ਕਰਦੀ